ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਇਸ ਸਮੇਂ ਚਿੰਤਾ ਚ ਘਿਰਿਆ ਹੋਇਆ ਹੈ, ਕਿਉਂਕਿ ਸਿੰਘ ਸਾਹਿਬ ਦੇ ਵੱਲੋਂ ਕੱਲ ਫਰਮਾਨ ਜਾਰੀ ਕੀਤਾ ਜਾਵੇਗਾ, ਉਸ ਉੱਤੇ ਹਰ ਕਿਸੇ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਜੋ ਬਾਗੀ ਧੜੇ ਦੇ ਵੱਲੋਂ ਚਿੱਠੀ ਲਿਖੀ ਗਈ ਔਰ ਜੋ ਮੁਲਾਕਾਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਨਾਲ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਖਾਸ ਤੌਰ ਤੇ ਬੇਅਦਬੀ ਦਾ ਮਾਮਲਾ ਹੋਵੇ ਜਾਂ ਫਿਰ ਰਾਮ ਰਹੀਮ ਨੂੰ ਮਾਫੀ ਦੇਣ ਦਾ ਮਾਮਲਾ ਹੋਵੇ, ਇਹਨਾਂ ਮਾਮਲਿਆਂ ਦੇ ਉੱਤੇ ਸੁਖਬੀਰ ਬਾਦਲ ਕੋਲੋਂ ਜਵਾਬ ਤਲਬ ਕੀਤੇ ਜਾ ਰਹੇ ਨੇ ਔਰ ਸਿੰਘ ਸਾਹਿਬ ਦੇ ਉੱਤੇ ਵੀ ਦਬਾਅ ਕਿਤੇ ਨਾ ਕਿਤੇ ਬਣਾਉਣ ਦੀਆਂ ਕੋਸ਼ਿਸ਼ਾਂ ਵੱਖ-ਵੱਖ ਧਿਰਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤਾਂ ਉਸੇ ਨੂੰ ਲੈ ਕੇ ਅਕਾਲੀ ਲੀਡਰਾਂ ਦੇ ਵੱਲੋਂ ਵੀ ਹੁਣ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕੁਝ ਸਪਸ਼ਟੀਕਰਨ ਦਿੱਤੇ ਜਾ ਰਹੇ ਨੇ। WinnerJitGoldy ਵੀ ਸੋਸ਼ਲ ਮੀਡੀਆ ਤੇ ਲਾਈਵ ਹੋਏ ਨੇ ਔਰ ਜਿਹੜੇ ਧਿਰਾਂ ਕਹਿ ਲਓ ਜਾਂ ਜਿਹੜੇ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਉੱਤੇ ਕੁਝ ਦਬਾਅ ਬਣਾ ਰਹੇ ਨੇ ਜਾਂ ਉਹਨਾਂ ਨੂੰ ਕਿਸੇ ਤਰੀਕੇ ਦੀਆਂ ਕੋਈ ਨਸੀਹਤਾਂ ਦੇ ਰਹੇ ਨੇ, ਉਸ ਨੂੰ ਲੈ ਕੇ ਘੇਰਦੇ ਹੋਏ ਨਜ਼ਰ ਆ ਰਹੇ ਨੇ WinnerJitGoldy. ਕੀ ਕੁਝ ਕਹਿ ਰਹੇ ਨੇ, ਆਓ ਸੁਣਦੇ ਹਾਂ।
ਅੱਜ ਬਹੁਤ ਹੀ ਅਹਿਮ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਪਿਛਲੇ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੇ ਸਾਡੇ ਲੀਡਰ ਸਾਹਿਬਾਨ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਜੋ ਖਿਮਾ ਜਾਚਨਾ ਦੀ ਜਿਹੜੀ ਹੈ ਇੱਕ ਪੱਤਰ ਉਹਨਾਂ ਨੂੰ ਭੇਜਿਆ ਗਿਆ ਤੇ ਨਾਲ ਹੀ ਬਹੁਤ ਸਾਰੀਆਂ ਧਿਰਾਂ ਤੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਸਵਾਲ ਚੁੱਕੇ ਗਏ ਸੀ ਕਿ ਉਹਨਾਂ ਦੇ ਰਾਜ ਦੇ ਵਿੱਚ ਇਹ ਹੋਇਆ ਜਾਂ ਉਹਨਾਂ ਵੱਲੋਂ ਮਾਫੀ ਨਹੀਂ ਮੰਗੀ ਗਈ, ਇਹ ਸਾਰੀਆਂ ਚੀਜ਼ਾਂ ਤੇ ਇਹਨਾਂ ਨੂੰ ਬੰਦ ਕਰਦੇ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਇੱਕ ਪੱਤਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖ ਕੇ, ਸਿੰਘ ਸਾਹਿਬਾਨ ਨੂੰ ਲਿਖ ਕੇ ਉਹਨਾਂ ਨੇ ਕਿਹਾ ਕਿ ਮੈਨੂੰ ਹਰ ਜਿਹੜਾ ਉਸ ਸਮੇਂ 'ਚ ਕੁਝ ਵੀ ਸਾਡੇ ਤੇ ਇਲਜ਼ਾਮ ਲੱਗੇ ਨੇ ਉਹ ਸਾਰੇ ਮੈਂ ਆਪਣੀ ਝੋਲੀ ਪਾਉਣਾ ਤੇ ਉਹ ਝੋਲੀ ਪਾਉਣਾ ਉਹ ਇਲਜ਼ਾਮਾਂ ਨੂੰ, ਤੇ ਮੈਂ ਗੁਰੂ ਮਹਾਰਾਜ ਦੇ ਅੱਗੇ ਨਤਮਸਤਕ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸਰਵਉੱਚ ਸਥਾਨ ਜਿਹੜਾ ਸਿੱਖਾਂ ਦਾ, ਉਹਦੇ ਅੱਗੇ ਨਤਮਸਤਕ ਹੋ ਕੇ ਮੈਂ ਆਪਣੇ ਆਪ ਨੂੰ ਨਿਮਾਣੇ ਸਿੱਖ ਵਜੋਂ ਉੱਥੇ ਪੇਸ਼ ਹੋ ਕੇ ਤੇ ਮੈਂ ਆਪਣੇ ਸਾਰੀਆਂ ਜਿਹੜੀਆਂ ਕੀਤੀਆਂ ਗਲਤੀਆਂ ਜਾਣੇ ਅਣਜਾਣੇ 'ਚ ਹੋਈਆਂ ਉਹਨਾਂ ਦੀ ਮੈਂ ਮਾਫੀ ਮੰਗਦਾ ਤੇ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਮੈਨੂੰ ਹੁਕਮ ਲਾਵੇ ਲਾਉਣਗੇ, ਜਥੇਦਾਰ ਸਾਹਿਬਾਨ ਸਾਹਿਬ ਦਾ ਹੁਕਮ ਹੋਊਗਾ, ਉਹ ਤੇ ਮੈਂ ਪੂਰਨ ਰੂਪ ਤੇ ਅਸੀਂ ਉਤਰਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਉਸ ਤੇ ਪੂਰਾ ਉਤਰੂਗਾ। ਹੁਣ ਇਹ ਸਾਰੇ ਵਰਤਾਰੇ ਦੇ ਵਿੱਚ ਜੇ ਦੇਖਿਆ ਜਾਵੇ, ਕਿਉਂਕਿ ਇੱਕ ਬੜਾ ਵੱਡਾ ਮਾਹੌਲ ਸਿਰਜਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਕਮਜ਼ੋਰ ਕਰਨਾ।
ਉਹਦੇ ਚਿੱਠੀ ਵੀ ਦਿੱਤੀ ਗਈ, ਬਟ ਉਹ ਤੋਂ ਬਾਅਦ ਹੁਣ ਪਿਛਲੇ ਕਈ ਦਿਨਾਂ ਤੋਂ ਜਿਹੜਾ ਜਿਸ ਦਿਨ ਤੋਂ ਇਹ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਸੌਂਪ ਕੇ ਆਏ, ਉਹ ਤੋਂ ਬਾਅਦ ਵਿਰੋਧੀ ਸਾਡੇ ਚੋਂ ਆਪਣੇ ਚੋਂ ਕੋਈ ਸੁਧਾਰ ਲਹਿਰ ਚਲਾਉਂਦਾ, ਕੋਈ ਪੰਥਕ ਲਹਿਰ ਚਲਾਉਂਦਾ, ਕੋਈ ਕੁਛ ਕਰਦਾ ਹੈ। ਹਰ ਤੀਸਰਾ ਬੰਦਾ ਉੱਠ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਚਿੱਠੀ ਦੇਣ ਚਲਾ ਜਾਂਦਾ ਹੈ। ਉੱਥੇ ਜਾ ਕੇ ਕੀ ਗੱਲ ਕਰਦਾ ਹੈ? ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਇਹ ਐਕਸ਼ਨ ਲਿਆ ਜਾਵੇ, ਸ਼੍ਰੋਮਣੀ ਅਕਾਲੀ ਦਲ ਤੇ ਐਂ ਕੀਤਾ ਜਾਵੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਨੂੰ ਪੰਥ ਦੇ ਵਿੱਚੋਂ ਐਂ ਕੀਤਾ ਜਾਵੇ, ਉਹਨਾਂ ਤੇ ਆ ਇਸ ਤਰ੍ਹਾਂ ਦੀ ਉਹਨਾਂ ਨੂੰ ਸਜ਼ਾ ਲਾਈ ਜਾਵੇ। ਵੀਰੋ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੇ ਬੰਦੇ ਜਾ ਕੇ ਪਹਿਲੀ ਵਾਰ ਸ਼ਿਕਾਇਤ ਦਰਜ ਕਰਕੇ ਆਏ, ਤਾਂ ਜੇ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਤੇ ਭਰੋਸਾ ਹੀ ਨਹੀਂ ਸੀ, ਤਾਂ ਫਿਰ ਤੁਸੀਂ ਉੱਥੇ ਚਿੱਠੀ ਪੱਤਰ ਦੇਣ ਕਿਉਂ ਗਏ? ਜੇ ਪੂਰਨ ਭਰੋਸਾ ਰੱਖਦੇ ਹੋ ਤਾਂ ਫਿਰ ਇਹ ਵੀ ਭਰੋਸਾ ਰੱਖੋ ਕਿ ਜੋ ਫੈਸਲਾ ਕਰਨਗੇ ਉਹ ਬਹੁਤ ਸਹੀ ਤੇ ਜਿਹੜਾ ਸੰਗਤ ਦੇ ਜੋ ਉਹਨਾਂ ਦੇ ਜੇ ਕਹੀਏ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੇ ਸੰਗਤ ਨੂੰ ਜੋ ਪ੍ਰਵਾਨ ਹੋਊਗਾ ਉਹ ਜਿਹਾ ਫੈਸਲੇ ਹੋਣਗੇ, ਕਿਉਂਕਿ ਜਥੇਦਾਰ ਸਾਹਿਬਾਨ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹ ਕਿਸੇ ਕਿਸੇ ਐਵੇਂ ਕਿਤੇ ਕਿਸੇ ਸੰਸਥਾ ਦੇ ਜੇ ਕਹੀਏ ਮੁਖੀ ਨਹੀਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਸਥਾਨ ਸਾਡਾ। ਜੇ ਉੱਥੇ ਤੁਸੀਂ ਜਦੋਂ ਉਸ ਤੋਂ ਬਾਅਦ ਹਰ ਤੀਸਰਾ ਲੀਡਰ ਉੱਠਿਆ, ਕਦੇ ਮੈਂ ਕੱਲ ਵੀ ਦੇਖ ਰਿਹਾ ਸੀ ਕੋਈ ਕੱਲ ਬੀਬੀ ਜਾ ਰਹੀ ਆ, ਕੋਈ ਥੋੜੇ ਦਿਨ ਪਹਿਲਾਂ ਕੋਈ ਹੋਰ ਬੰਦੇ ਜਾ ਰਹੇ ਨੇ, ਕੋਈ ਪੰਥਕ ਦਲ ਜਾ ਰਿਹਾ ਹੈ। ਆ ਮੈਂ ਕੁਝ ਦਿਨ ਪਹਿਲਾਂ ਦੇਖਿਆ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਵੀ ਜਾ ਕੇ ਆਏ ਨੇ। ਉਹ ਕੋਈ ਕੁਝ ਬੋਲਦਾ, ਕੋਈ ਕੁਝ ਬੋਲਦਾ। ਤਾਂ ਇਹ ਬੜੀ ਮੰਦਭਾਗੀ ਗੱਲ ਹੈ ਕਿ ਅਸੀਂ ਆਪਣੇ ਉਸ ਸਥਾਨ ਦੀ ਜਿਹੜੀ ਮਰਿਆਦਾ ਹੈ, ਉਹਦੀ ਗਰਿਮਾ ਹੈ, ਉਹਨੂੰ ਵੀ ਨਹੀਂ ਦੇਖ ਰਹੇ। ਹਰ ਬੰਦਾ ਉਹਨਾਂ ਨੂੰ ਡਿਕਟੇਟ ਕਰਨ ਤੇ ਤੁਰਿਆ ਹੋਇਆ ਹੈ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਇਸ ਤਰ੍ਹਾਂ ਕਰਨ। ਵੀਰੋ, ਜੋ ਉਹਨਾਂ ਨੇ ਫੈਸਲਾ ਲੈਣਾ ਉਹ ਸਭ ਨੂੰ ਮਨਜ਼ੂਰ ਹੋਣਾ। ਜੇ ਤੁਸੀਂ ਭਰੋਸਾ ਰੱਖਦੇ ਹੋ ਤੇ ਮੈਂ ਤਾਂ ਹਮੇਸ਼ਾ ਕਿਹਾ ਕਿ ਇੱਕੋ ਇੱਕ ਜਗ੍ਹਾ ਦੇ ਸਥਾਨ ਤੇ ਭਰੋਸਾ ਰੱਖੋ, ਹੈ ਸ਼੍ਰੀ ਅਕਾਲ ਤਖਤ ਸਾਹਿਬ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਵੀ ਉਸ ਸਥਾਨ ਤੇ ਬੈਠਾ ਹੈ, ਉਸ ਜਿਹੜੀ ਹੈ ਉਸ ਜਗ੍ਹਾ ਦਾ, ਉਸ ਸਥਾਨ ਦਾ ਜਿਹੜਾ ਹੈ ਸਾਡਾ ਸਰਵਉੱਚ ਸਥਾਨ ਹੈ, ਜੋ ਉੱਥੋਂ ਫੈਸਲਾ ਹੁੰਦਾ ਉਹਨੂੰ ਮੰਨਣਾ ਸਾਡਾ ਫਰਜ਼ ਹੈ। ਤੇ ਜੇ ਕਿਤੇ ਕੋਈ ਗਲਤੀਆਂ ਸ਼੍ਰੋਮਣੀ ਅਕਾਲੀ ਦਲ ਤੋਂ ਜਾਂ ਕੋਈ ਕਮੀਆਂ ਰਹੀਆਂ ਨੇ ਤਾਂ ਉਹਦੇ ਲਈ ਉਹ ਆਲਰੇਡੀ ਮਾਫੀ ਮੰਗ ਚੁੱਕਾ ਹੈ ਤੇ ਜੋ ਸਜ਼ਾ ਲੱਗੂਗੀ ਉਹਨਾਂ ਅਸੀਂ ਮਨਜ਼ੂਰ ਕਰਾਂਗੇ। ਪਰ ਅੱਜ ਜਿਹੜਾ ਹੈ ਸਭ ਦਾ ਜ਼ੋਰ, ਮੈਂ ਇਹ ਅੱਜ ਦਾ ਨਹੀਂ ਚੱਲ ਰਿਹਾ, ਇਹ ਬੜੇ ਲੰਮੇ ਸਮੇਂ ਤੋਂ ਚੱਲ ਰਿਹਾ ਹੈ। ਦੋ ਹਜ਼ਾਰ ਪੰਜ ਤੋਂ ਜਦੋਂ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਐਕਟਿੰਗ ਪ੍ਰਧਾਨ ਬਣੇ, ਬਹੁਤ ਸਾਰੇ ਸਾਡੇ ਲੀਡਰਾਂ ਦਾ ਇਹ ਸੀ ਕਿ ਯਾਰ ਉਹਨਾਂ ਨੇ ਹਾਲਾਂਕਿ ਉਸ ਟਾਈਮ ਤੇ ਇਹਨਾਂ ਦੀ ਮਦਦ ਤਾਂ ਕੀਤੀ, ਤਾਇਦ ਵੀ ਕਈ ਲੀਡਰਾਂ ਨੇ ਉਦੋਂ ਕੀਤਾ, ਪਰ ਉਹਨਾਂ ਦੇ ਅੰਦਰ ਮਨ 'ਚ ਮੈਲ ਸੀ, ਉਹ ਚਾਹੁੰਦੇ ਨਹੀਂ ਸੀ ਕਿਉਂਕਿ ਉਹ ਕੁਰਸੀ ਤੇ ਉਹ ਆਪ ਬੈਠਣਾ ਚਾਹੁੰਦੇ ਸੀ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜਦੋਂ ਦੇਖਿਆ ਕਿ ਦੋ ਹਜ਼ਾਰ ਸੱਤ 'ਚ ਸਰਕਾਰ ਆ ਰਹੀ ਹੈ ਤਾਂ ਉਹ ਸਰਕਾਰ ਦੇ ਵਿੱਚ ਉਹਨਾਂ ਦੀਆਂ ਭਾਗੀਦਾਰੀਆਂ ਰਹੀਆਂ, ਸੱਤਾ ਦਾ ਆਨੰਦ ਮਾਣਿਆ। ਫਿਰ ਉਸ ਤੋਂ ਬਾਅਦ ਇੱਕ ਚੱਲਿਆ ਦੌਰ ਚੱਲਿਆ ਦੋ ਹਜ਼ਾਰ ਬਾਰਾਂ, ਜਦੋਂ ਨੌਜਵਾਨੀ ਬਹੁਤ ਜੋਰਾਂ ਸ਼ੋਰਾਂ ਨਾਲ ਅਕਾਲੀ ਦਲ ਦੇ ਨਾਲ ਸੀ। ਫਿਰ ਇੱਕ ਬਹੁਤ ਵੱਡਾ, ਜੇ ਕਹੀਏ ਤਾਂ ਇੱਕ ਬੜਾ ਵੱਡਾ ਸ਼ਡਯੰਤਰ ਰਚਿਆ ਗਿਆ। ਪਹਿਲਾ ਕੰਮ ਸੀ ਪੰਜਾਬ ਦੀ ਜਵਾਨੀ ਜਿਹੜੀ ਸੀ ਉਹਨੂੰ ਤੋੜਨਾ ਸ਼੍ਰੋਮਣੀ ਅਕਾਲੀ ਦਲ ਨਾਲੋਂ। ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਬਦਨਾਮ ਕੀਤਾ ਗਿਆ, ਨਸ਼ੇ ਦੇ ਮੁੱਦੇ ਤੇ ਕੀਤਾ ਗਿਆ, ਜਿਹੜਾ ਅੱਜ ਵੀ ਬਹੁਤ ਵੱਡੇ ਜ਼ੋਰਾਂ ਤੇ ਕਈ ਹਜ਼ਾਰ ਗੁਣਾ ਤੋਂ ਵੱਧ ਹੈ, ਪਰ ਅੱਜ ਕੋਈ ਨਹੀਂ ਬੋਲ ਰਿਹਾ। ਫਿਰ ਉਹ ਤੋਂ ਬਾਅਦ ਦੂਸਰਾ ਫਿਰ ਆਇਆ, ਉਹਨਾਂ ਨੂੰ ਪਤਾ ਸੀ ਕਿ ਦੋ ਚੀਜ਼ਾਂ 'ਚ ਸ਼੍ਰੋਮਣੀ ਅਕਾਲੀ ਦਲ ਸਭ ਤੋਂ ਵੱਡੀ ਤਾਕਤ ਹੈ, ਉਹ ਸੀ ਇੱਕ ਜਵਾਨੀ ਤੇ ਇੱਕ ਧਰਮ ਦੇ, ਸਿੱਖੀ ਧਰਮ ਦਾ। ਸਿੱਖੀ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ ਗਿਆ। ਦੋ ਹਜ਼ਾਰ ਪੰਦਰਾਂ 'ਚ ਬੇਅਦਬੀ ਸ਼ਬਦ ਲਿਆਂਦਾ ਗਿਆ। ਉਸ ਤੋਂ ਪਹਿਲਾਂ ਕਦੇ ਬੇਅਦਬੀ ਦਾ ਕਦੇ ਬੇਅਦਬੀ ਸ਼ਬਦ ਹੀ ਨਹੀਂ ਸੁਣਿਆ ਸੀ, ਪਰ ਬੇਅਦਬੀਆਂ ਦੀ ਗੱਲ ਹੋਈ ਤੇ ਉਹਦਾ ਇਲਜ਼ਾਮ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਲੱਗਿਆ। ਪਰ ਉਹ ਤੋਂ ਬਾਅਦ ਫਿਰ ਚੱਲ ਪਿਆ ਦੌਰ ਕਿ ਯਾਰ ਫਿਰ ਵੀ ਸੈੱਟ ਨਹੀਂ ਆ ਰਿਹਾ, ਤਾਂ ਜੋ ਡਿਵੈਲਪਮੈਂਟ ਜਾਂ ਪੰਜਾਬ ਲਈ ਜੋ ਕੀਤਾ ਉਹ ਇੱਕ ਅਲੱਗ ਇਸ਼ੂ ਸੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਲੱਗਿਆ ਕਿ ਇੱਕੋ ਇੱਕ ਲੀਡਰ ਹੈ ਸਭ। ਅੱਜ ਦੇਸ਼ ਦੇ ਵਿੱਚ ਰਾਹੁਲ ਗਾਂਧੀ ਦੀ ਵੀ ਐਗਜ਼ਾਮਪਲ ਸੀ ਕਿ ਉਹਨੂੰ ਵੀ ਇਹ ਬੋਲਿਆ ਜਾਂਦਾ ਸੀ। ਪਰ ਅੱਜ ਕਦੇ ਕਿਸੇ ਨੇ ਜਿਹੜੀ ਆ ਨਾ ਤਾਂ ਅੱਜ ਚੁਰਾਸੀ ਦੀ ਕੋਈ ਗੱਲ ਕਰਦਾ ਹੈ, ਨਾ ਕਾਂਗਰਸ ਦੀ ਗੱਲ ਕਰਦਾ ਹੈ, ਨਾ ਬੀਜੇਪੀ ਦੀ ਗੱਲ ਕਰਦਾ ਹੈ, ਨਾ ਆਮ ਆਦਮੀ ਪਾਰਟੀ ਦੀ ਗੱਲ ਕਰਦਾ। ਜੇ ਸਭ ਦਾ ਜ਼ੋਰ ਇੱਕੋ ਚੀਜ਼ ਤੇ ਚੱਲਦਾ, ਉਹ ਹੈ ਸੁਖਬੀਰ ਸਿੰਘ ਬਾਦਲ। ਬਾਦਲ, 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 ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ, ਇਸੇ ਚੀਜ਼ ਤੇ ਜ਼ੋਰ ਲੱਗਿਆ ਹੋਇਆ ਹੈ। ਪਰ ਮੈਂ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੋ ਫੈਸਲਾ ਉਹ ਸਰਵ ਸਥਾਨ ਤੋਂ ਹੋਊਗਾ, ਉਹ ਫੈਸਲਾ ਸਾਨੂੰ ਮਨਜ਼ੂਰ ਹੋਣਾ ਚਾਹੀਦਾ। ਜੇ ਭਰੋਸਾ ਰੱਖਦੇ ਹੋ ਉੱਥੇ ਤਾਂ ਫਿਰ ਜੋ ਫੈਸਲਾ ਹੋਊ ਉਹਨੂੰ ਮਨਜ਼ੂਰ ਕਰਿਓ, ਜੇ ਭਰੋਸਾ ਨਹੀਂ ਰੱਖਦੇ ਤੇ ਫਿਰ ਉੱਥੇ ਜਾ ਜਾ ਕੇ ਤੁਸੀਂ ਚਿੱਠੀਆਂ ਦੇਣ ਦਾ ਕੋਈ ਤੁਕ ਨਹੀਂ ਬਣਦੀ। ਇਸ ਕਰਕੇ ਸਾਰੇ ਬੰਦੇ ਜਿਹੜੇ ਨੇ ਇਹਨਾਂ ਦੇ ਰਾਜਨੀਤਿਕ ਮੰਤਵ ਨੇ, ਮੈਂ ਸੰਗਤ ਨੂੰ ਅਪੀਲ ਕਰਦਾ ਕਿਉਂਕਿ ਤੁਸੀਂ ਵੱਡੇ ਹੋ, ਤੁਹਾਡੇ ਤੁਸੀਂ ਵੱਡੇ ਹੋ, ਆ ਥੋੜੇ ਟਾਈਮ 'ਚ ਕੁਝ ਦਿਨਾਂ 'ਚ ਜਿਹੜਾ ਫੈਸਲੇ ਆਉਣੇ ਨੇ ਤਾਂ ਉਹਦੇ ਤੇ ਸਭ ਤੋਂ ਵੱਡਾ ਸਿੱਖ ਧਰਮ, ਸਭ ਤੋਂ ਵੱਡੀ ਚੀਜ਼ ਇੱਕੋ ਹੀ ਹੈ ਕਿ ਸਾਨੂੰ ਮਾਫੀ। ਸਾਡਾ ਸਿੱਖ ਧਰਮ ਜੇ ਅੱਜ ਤੱਕ ਉੱਥੇ ਕਿਸੇ ਨੂੰ ਕਦੇ ਇਹ ਤਾਂ ਹੋਇਆ ਨਹੀਂ ਕਿ ਫਾਂਸੀ ਲਟਕਾਇਆ ਜਾਵੇ। ਉੱਥੇ ਸਭ ਨੂੰ ਸਾਡਾ ਧਰਮ ਸਿਖਾਉਂਦਾ ਕਿ ਜੇ ਕਿਤੇ ਕੋਈ ਗਲਤੀ ਕੀਤੀ ਹੈ ਜਾਂ ਗਲਤੀ ਹੋਈ ਹੈ ਜਾਂ ਜਾਣੇ ਅਣਜਾਣੇ 'ਚ ਕੋਈ ਚੀਜ਼ ਕਮੀ ਰਹਿ ਗਈ ਹੈ ਤਾਂ ਉਹਦੀ ਮਾਫੀ ਹੈ। ਇਹੀ ਸਾਡੇ ਧਰਮ ਦੀ ਵਿਲੱਖਣਤਾ ਤੇ ਇਹੀ ਧਰਮ ਸਾਡਾ ਵੱਡਾ ਹੈ ਤੇ ਸਿੱਖ ਧਰਮ 'ਚ ਮਾਫੀ ਸਭ ਤੋਂ ਵੱਡੀ ਹੁੰਦੀ ਹੈ ਤੇ ਅਸੀਂ ਉਹ ਮਾਫੀ ਮੰਗੀ ਹੈ। ਪਾਰਟੀ ਦੇ ਪ੍ਰਧਾਨ ਸਾਹਿਬ ਨੇ ਕਿਹਾ ਕਿ ਸਾਰੀਆਂ ਚੀਜ਼ਾਂ ਮੇਰੀ ਝੋਲੀ ਪਾਓ ਤੇ ਜੋ ਹੈ ਇੱਕ ਮੁਖੀ ਹੋਣ ਦੇ ਨਾਤੇ ਮੈਂ ਆਪਣੀ ਪਾਰਟੀ ਵੱਲੋਂ ਜਿਹੜੇ ਬੰਦੇ ਅੱਜ ਇਹ ਚਿੱਠੀਆਂ ਦੇ ਕੇ ਆਉਂਦੇ ਨੇ, ਇਹ ਉਹਨਾਂ ਸਮਿਆਂ 'ਚ ਇਹਨਾਂ ਦਾ ਹਿੱਸਾ ਰਹੇ ਨੇ। ਇਹਨਾਂ ਇਹਨਾਂ ਜੇ ਜਿਹੜੀਆਂ ਗਲਤੀਆਂ ਦੇ ਸਾਡੇ ਤੇ ਇਲਜ਼ਾਮ ਲੱਗਦੇ ਨੇ ਉਹਦਾ ਹਿੱਸਾ ਵੀ ਇਹ ਲੋਕ ਰਹੇ ਨੇ।
ਤੇ ਪ੍ਰਧਾਨ ਸਾਹਿਬ ਨੇ ਜੋ ਮਾਫੀ ਮੰਗੀ, ਅੱਗੇ ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੋਊਗਾ ਖਿੜੇ ਮੱਥੇ ਪ੍ਰਵਾਨ ਹੋਊਗਾ। ਤੇ ਉਮੀਦ ਕਰਦੇ ਹਾਂ ਕਿ ਪੰਜਾਬ ਦੀ ਸੰਗਤ ਨੂੰ ਵੀ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਭਰੋਸਾ ਪ੍ਰਗਟ ਹੋਊਗਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਜਿਹੜਾ ਉਹ ਫੈਸਲਾ ਉਹ ਸਾਰਿਆਂ ਨੂੰ ਮਨਜ਼ੂਰ ਹੋਊਗਾ। ਇੰਨੀਆਂ ਕੁ ਬੇਨਤੀਆਂ ਸੀਆਂ, ਇੰਨੀਆਂ ਗੱਲਬਾਤ ਸੀ ਤੁਹਾਡੇ ਨਾਲ। ਉਮੀਦ ਕਰਦਾ ਕਿ ਸਾਡੀ ਜਿਹੜਾ ਉਹ ਸਥਾਨ ਹੈ ਉਹ ਮਹਾਨ ਸਥਾਨ ਹੈ, ਜਿਹੜਾ ਸਿੱਖੀ ਦਾ ਜੇ ਕਹੀਏ ਸਥਾਨ ਹੈ ਤੇ ਜਿਹੜਾ ਪੰਥ ਦੀ ਸ਼ਾਨ ਹੈ, ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਉਹਦੀ ਚੜ੍ਹਦੀ ਕਲਾ ਰਹੂਗੀ ਤੇ ਜੋ ਉੱਥੋਂ ਫੈਸਲੇ ਹੋਣਗੇ ਉਹ ਗੁਰੂ ਦੇ ਜੇ ਕਹੀਏ ਕਿ ਉਹ ਇੱਕ ਫੈਸਲਾ ਜਿਹੜੇ ਇਤਿਹਾਸਿਕ ਫੈਸਲੇ ਹੁੰਦੇ ਰਹਿਣ ਤੇ ਹੁਣ ਵੀ ਉਹ ਇਤਿਹਾਸਿਕ ਫੈਸਲਾ ਹੋਊਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੇ ਨਾਲ ਦਿਓ ਇਜਾਜ਼ਤ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.